ਜੇਕਰ ਤੁਸੀਂ ਵੀ ਇਸ ਤਰੀਕੇ ਦੀਆਂ ਫ੍ਰੀ ਦੇ ਵਿੱਚ A I videos ਬਣਾਉਣੀਆਂ ਚਾਹੁੰਦੇ ਹੋ, ਬਣਾ ਕੇ ਪੈਸਾ ਕਮਾਉਣੇ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ।
ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਅਜਿਹੀ ਵੈਬਸਾਈਟ ਦੇ ਬਾਰੇ ਵਿੱਚ ਦੱਸਾਂਗਾ ਜਿਸ ਦੇ ਵਿੱਚ ਤੁਸੀਂ A I ਦੀ ਮਦਦ ਦੇ ਨਾਲ ਫ੍ਰੀ ਦੇ ਵਿੱਚ ਵੀਡੀਓਜ਼ ਬਣਾ ਸਕਦੇ ਹੋ ਬਿਨਾਂ ਕਿਸੇ ਪੈਸੇ ਤੋਂ। ਇਸ ਵੈਬਸਾਈਟ ਦਾ ਨਾਮ ਹੈ ਜੀ Bing Image Creator। ਇਸ ਦੇ ਵਿੱਚ ਤੁਸੀਂ ਇਮੇਜ ਵੀ ਫ੍ਰੀ ਦੇ ਵਿੱਚ ਜਨਰੇਟ ਕਰ ਸਕਦੇ ਹੋ ਤੇ ਵੀਡੀਓਜ਼ ਵੀ ਫ੍ਰੀ ਦੇ ਵਿੱਚ ਜਨਰੇਟ ਕਰ ਸਕਦੇ ਹੋ। ਤੇ ਸਿੱਖਣ ਵਾਸਤੇ ਆਪਾਂ ਚੱਲਦੇ ਹਾਂ ਜੀ ਆਪਣੇ ਕੰਪਿਊਟਰ ਦੀ ਸਕਰੀਨ ਦੇ ਉੱਤੇ। ਆਪਾਂ ਚੈਟ G P T ਦੇ ਉੱਪਰੋਂ ਇੱਕ ਪ੍ਰੌਂਪਟ ਲਿਖਾਵਾਂਗੇ ਜਿਸ ਦੀ ਹੈਲਪ ਦੇ ਨਾਲ ਆਪਾਂ ਇੱਕ ਵੀਡੀਓ A I ਕੋਲੋਂ ਕ੍ਰੀਏਟ ਕਰਵਾਵਾਂਗੇ। ਪ੍ਰੌਂਪਟ ਲਿਖਣ ਵਾਸਤੇ ਆਪਾਂ ਚੱਲਾਂਗੇ ਜੀ ਚੈਟ G P T ਦੇ ਵਿੱਚ। ਆਪਾਂ ਲਿਖਾਂਗੇ ਚੈਟ G P T ਦੇ ਵਿੱਚ "Write a prompt for Bing image, sorry, Bing video creator, a young guy wearing Punjabi sorry Punjabi traditional dress and playing soccer." ਆਪਾਂ ਇਦਾਂ ਕਮਾਂਡ ਦੇ ਸਕਦੇ ਹਾਂ। ਜੇ ਤੁਸੀਂ ਥੋੜਾ ਬਹੁਤਾ ਗਲਤ ਵੀ ਲਿਖ ਦਿਓ ਚੈਟ G P T ਦੇ ਵਿੱਚ ਤਾਂ ਕੋਈ ਜ਼ਿਆਦਾ ਚੱਕਰ ਹੈ ਨਹੀਂ ਹੈ, ਚੈਟ G P T ਉਸ ਨੂੰ ਕਰੈਕਟ ਕਰਕੇ ਤੁਹਾਨੂੰ ਇੱਕ ਬਹੁਤ ਵਧੀਆ ਪ੍ਰੌਂਪਟ ਬਣਾ ਕੇ ਦੇ ਦੇਗਾ। ਆਹ ਦੇਖੋ ਆਪਾਂ, "Here's a clean prompt you can use for Bing video creator." ਆਹ ਇੱਕ ਨੇ ਸਾਨੂੰ ਬੜਾ ਵਧੀਆ ਪ੍ਰੌਂਪਟ ਲਿਖ ਕੇ ਦੇ ਦਿੱਤਾ। ਇਸ ਨੂੰ ਤੁਸੀਂ ਪੜ੍ਹ ਕੇ ਜੇ ਕੋਈ ਚੀਜ਼ ਤੁਹਾਨੂੰ ਪਸੰਦ ਨਹੀਂ ਆਉਂਦੀ ਤਾਂ ਉਸ ਨੂੰ ਤੁਸੀਂ ਜਿਹੜਾ ਹੈਗਾ ਆਪ ਕਰੈਕਟ ਕਰ ਸਕਦੇ ਹੋ। ਆਪਾਂ ਕਰਨਾ ਕੀ, ਆਪਾਂ ਸਿੰਪਲੀ ਇਸ ਪ੍ਰੌਂਪਟ ਨੂੰ ਜਿਹੜਾ ਹੈਗਾ ਇੱਥੋਂ ਕਾਪੀ ਕਰ ਲੈਣਾ ਹੈ ਕਮਾਂਡ ਪਲੱਸ ਸੀ ਦੇ ਨਾਲ, ਤੇ ਆਪਾਂ ਜਾਣਾ ਹੈ ਜੀ ਹੁਣ ਆਪਣੇ ਸਫਾਰੀ ਦੇ ਉੱਪਰ। ਮੈਂ ਇੱਥੇ ਜਿਹੜਾ ਹੈਗਾ bing dot com ਖੋਲੀ ਹੋਈ ਆ ਤੇ ਇੱਥੇ ਤੁਸੀਂ ਦੇਖ ਸਕਦੇ ਹੋਗੇ ਕਿ ਤੁਸੀਂ ਇਮੇਜ ਵੀ ਕ੍ਰੀਏਟ ਕਰ ਸਕਦੇ ਹੋ, ਤੁਸੀਂ ਵੀਡੀਓ ਵੀ ਕ੍ਰੀਏਟ ਕਰਨੀ ਹੈ। ਵੀਡੀਓ ਦਾ ਪਹਿਲਾਂ ਫੀਚਰ ਹੈ ਨਹੀਂ, ਪਰ ਹੁਣ ਇਹਨਾਂ ਨੇ ਜਿਹੜਾ ਹੈਗਾ ਵੀਡੀਓ ਦਾ ਫੀਚਰ ਦੇ ਦਿੱਤਾ। ਆਹ ਦੇਖੋ ਕਿੰਨੀਆਂ ਵਧੀਆ ਜਿਹੜੀਆਂ ਨੇ ਲੋਕਾਂ ਨੇ ਇਹਦੇ ਵਿੱਚ ਵੀਡੀਓ ਕ੍ਰੀਏਟ ਕੀਤੀਆਂ ਹੋਈਆਂ ਨੇ। ਆ ਕਿੰਨੇ ਵਧੀਆ ਝਰਨੇ ਜਿਹੜੇ ਥੱਲੇ ਆ ਰਹੇ ਹੈਗੇ। ਇਦਾਂ ਹੀ ਤੁਸੀਂ ਜਿਹੜੀਆਂ ਨੇ ਫ੍ਰੀ ਦੇ ਵਿੱਚ ਵੀਡੀਓ ਕ੍ਰੀਏਟ ਕਰ ਸਕਦੇ। ਆਪਾਂ ਕੀ ਕਰਨਾ, ਆਪਾਂ ਜਿਹੜਾ ਪ੍ਰੌਂਪਟ ਚੈਟ G P T ਤੋਂ ਕ੍ਰੀਏਟ ਕਰਵਾਇਆ ਸੀ ਉਸ ਨੂੰ ਇੱਥੇ ਆ ਕੇ ਆਪਾਂ ਪੇਸਟ ਕਰ ਦੇਣਾ। ਧਿਆਨ ਦੇਣ ਯੋਗ ਗੱਲ ਇੱਥੇ ਇਹ ਹੈਗਾ ਕਿ ਤੁਹਾਨੂੰ ਇਸ ਦੇ ਵਿੱਚ ਆਪਣਾ ਅਕਾਊਂਟ ਕ੍ਰੀਏਟ ਕਰਨਾ ਪਵੇਗਾ। ਤੁਸੀਂ ਭਾਵੇਂ ਜੀਮੇਲ ਨਾਲ ਕਰ ਲਓ, ਭਾਵੇਂ ਯਾਹੂ ਦੇ ਨਾਲ ਕਰ ਲਓ, ਕੋਈ ਵੀ ਤੁਹਾਡੀ ਈਮੇਲ ਹੈਗੀ ਹੈ ਤਾਂ ਉਹਦੇ ਨਾਲ ਤੁਸੀਂ ਜਿਹੜਾ ਹੈਗਾ ਇੱਥੇ ਆਪਣਾ ਅਕਾਊਂਟ ਕ੍ਰੀਏਟ ਕਰ ਸਕਦੇ ਹੋ। ਮੈਂ ਇੱਕ ਵਾਰੀ ਇਸ ਪ੍ਰੌਂਪਟ ਨੂੰ ਪੜ੍ਹ ਲੈਣਾ ਵਾਗਾ। ਉਹਨੇ ਲਿਖਿਆ ਹੋਇਆ ਕਿ "A young man wearing Punjabi traditional dress, kurta pajama with a bright turban, playing soccer on a grassy field. This the scene is energetic and vibrant, blending modern sport with cultural traditional." Okay, ਸਾਨੂੰ ਸਹੀ ਆ ਮੇਰੇ ਹਿਸਾਬ ਦੇ ਨਾਲ। ਮੈਨੂੰ ਜਿਹੜੀ ਵੀਡੀਓ ਚਾਹੀਦੀ ਹੈਗੀ ਤਾਂ ਮੈਂ ਇੱਥੇ ਕ੍ਰੀਏਟ ਦੇ ਉੱਪਰ ਜਿਹੜਾ ਕਲਿੱਕ ਕਰ ਦੂੰਗਾ ਸਿੰਪਲੀ ਆ ਕੇ। ਤਾਂ ਆਹ ਦੇਖਿਓ ਹੁਣ ਜਿਹੜਾ ਹੈਗਾ "Your videos in the works. ਇਹ ਜਿਹੜੀ ਹੈਗੀ ਕੁਝ ਹੀ ਟਾਈਮ ਦੇ ਵਿੱਚ ਮੈਨੂੰ ਇੱਕ ਬਹੁਤ ਵਧੀਆ ਵੀਡੀਓ ਬਣਾ ਕੇ ਦੇ ਦੇਵੇਗੀ। ਤੇ ਆਪਾਂ ਜਿਹੜਾ ਹੈਗਾ ਬਿੰਗ ਦੇ ਨਾਲ ਜਿਹੜਾ ਅੱਜ ਸਿੱਖ ਰਹੇ ਹਾਂਗੇ, ਮੈਂ ਤੁਹਾਨੂੰ ਇੱਕ ਬਿੰਗ ਦੇ ਨਾਲ ਇਮੇਜ ਕ੍ਰੀਏਟ ਕਰਨ ਦੀ ਵੀਡੀਓ ਪਾਈ ਹੈਗੀ। ਜੇਕਰ ਤੁਹਾਨੂੰ ਇਮੇਜ ਨਹੀਂ ਕ੍ਰੀਏਟ ਕਰਨੇ ਹੁੰਦੇ A I the help ਦੇ ਨਾਲ, ਤਾਂ ਤੁਸੀਂ ਜਿਹੜੀ ਹੈਗੀ ਮੇਰੀ ਸ਼ਾਰਟ ਵੀਡੀਓ ਹੈਗੀ ਬਿੰਗ ਇਮੇਜ ਕ੍ਰੀਏਟਰ ਦੇ ਉੱਪਰ, ਤੁਸੀਂ ਉਸ ਨੂੰ ਜਾ ਕੇ ਜਿਹੜਾ ਸਾਡੇ ਚੈਨਲ ਦੇ ਉੱਪਰ ਦੇਖ ਸਕਦੇ ਹੋਗੇ ਤੇ ਉਸ ਵੀਡੀਓ ਦੇ ਉੱਪਰੋਂ ਜਿਹੜਾ ਹੈਗਾ ਤੁਸੀਂ ਇਹ ਸਿੱਖ ਸਕਦੇ ਹੋਗੇ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਮੇਜ ਕ੍ਰੀਏਟ ਕੀਤੇ ਜਾਂਦਾ ਬਿੰਗ ਇਮੇਜ ਕ੍ਰੀਏਟਰ ਦੇ ਨਾਲ। ਆਹ ਦੇਖੋ, ਸਿੰਪਲੀ ਜਿਹੜਾ ਹੈਗਾ ਇੱਕ ਚੈਟ ਜੀਪੀਟੀ ਦੇ ਉੱਪਰ ਆਪਾਂ ਪ੍ਰੌਂਪਟ ਲਿਆ ਸੀਗਾ ਤੇ ਉਸ ਪ੍ਰੌਂਪਟ ਦੀ ਹੈਲਪ ਦੇ ਨਾਲ ਜਿਹੜਾ ਆਹ ਕਿੱਡਾ ਵਧੀਆ ਇਹਨੇ ਸਾਨੂੰ ਜਿਹੜਾ ਹੈਗਾ ਬਣਾ ਕੇ ਦੇ ਦਿੱਤੀ ਹੈ ਵੀਡੀਓ, ਜਿੱਥੇ ਮੁੰਡਾ ਕੁੜਤਾ ਪਜਾਮਾ ਪਾਇਆ ਹੈਗਾ ਚਿੱਟਾ ਤੇ ਨਾਲ ਫੁੱਟਬਾਲ ਖੇਡਦਾ ਪਿਆ ਹੈ। ਇਹ ਤੁਹਾਨੂੰ ਪੰਜ ਛੇ ਸੈਕਿੰਡ ਦੀ ਵੀਡੀਓ ਜਿਹੜੀ ਹੈਗੀ ਬਣਾ ਕੇ ਦੇ ਦਿੰਦਾ ਹੈਗਾ ਬਿੰਗ ਇਮੇਜ ਕ੍ਰੀਏਟਰ। ਇਸ ਨੂੰ ਤੁਸੀਂ ਰੀਕ੍ਰੀਏਟ ਵੀ ਕਰ ਸਕਦੇ ਹੋ, ਸ਼ੇਅਰ ਵੀ ਕਰ ਸਕਦੇ ਹੋ, ਡਾਊਨਲੋਡ ਵੀ ਕਰ ਸਕਦੇ ਹੋ। ਡਾਊਨਲੋਡ ਕਰਕੇ ਤੁਸੀਂ ਕਿਸੇ ਵੀ ਵੀਡੀਓ ਐਡੀਟਰ ਦੇ ਨਾਲ ਇਸ ਦੇ ਉੱਪਰ ਵੌਇਸ ਓਵਰ ਲਗਾ ਕੇ ਆਪਣੇ YouTube channel ਦੇ ਉੱਪਰ ਵਰਤ ਸਕਦੇ ਹੋਗੇ ਜਾਂ ਕਿਸੇ ਹੋਰ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਪਾਉਣਾ ਹੈਗਾ। ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸਿੱਖਿਆ ਕਿ ਇੱਕ ਆਸਾਨ ਜਿਹੇ ਸਟੈਪ ਦੇ ਨਾਲ ਅਸੀਂ ਕਿਸ ਤਰੀਕੇ ਦੇ ਨਾਲ A I the help ਦੇ ਨਾਲ ਵੀਡੀਓ ਕ੍ਰੀਏਟ ਕਰ ਸਕਦੇ ਹਾਂ, ਉਹ ਵੀ ਫ੍ਰੀ ਦੇ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।